ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਜੀ ਗੱਲਬਾਤ ਕਰਾਂਗੇ, ਪੀਲੀਭੀਤ ਮੁਕਾਬਲੇ ਦੀ ਸੱਚਾਈ ਸਾਹਮਣੇ ਆ ਗਈ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਪੰਜਾਬ ਦਾ ਉਹ ਕਾਲਾ ਦੌਰ ਦੁਬਾਰਾ ਫੇਰ ਸਰੇਆਮ ਸ਼ੁਰੂ ਕੀਤਾ ਜਾ ਰਿਹਾ। ਖਾਲਿਸਤਾਨ ਫੋਰਸਾਂ ਦੇ ਨਾਮ ਦੇ ਉੱਪਰ ਨਾਮ ਦੇ ਕੇ, ਚਾਹੇ ਕੋਈ ਮੋਨਾ ਹੈ, ਚਾਹੇ ਕੋਈ ਅੰਮ੍ਰਿਤਧਾਰੀ ਆ, ਚਾਹੇ ਕਿਸੇ ਤਰ੍ਹਾਂ ਦਾ ਵੀ ਆ, ਇਹਨਾਂ ਨੇ ਪੰਜਾਬ ਦਾ ਉਹ ਦੌਰ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ 'ਚ ਕੀ ਕੀ ਕਾਰਨ ਹੋਏ ਨੇ, ਕਿਵੇਂ ਪੰਜਾਬ ਦੇ ਵਿੱਚ ਜਿਹੜਾ ਥਾਣਿਆਂ ਦੇ ਉੱਪਰ ਹਮਲੇ ਕਰਨ ਵਾਲਾ ਇੱਕ ਤਰ੍ਹਾਂ ਦਾ ਇਹ ਕੰਮ ਸ਼ੁਰੂ ਹੋਇਆ, ਉਹਨੂੰ ਠੱਲ੍ਹ ਪਾਉਣ ਦੇ ਲਈ ਜਾਂ ਉਹਨਾਂ ਨੂੰ ਡਰਾਉਣ ਦੇ ਲਈ ਕੀ ਫਿਰ ਇਸ ਤਰ੍ਹਾਂ ਦੇ ਝੂਠੇ ਪੁਲਿਸ ਮੁਕਾਬਲੇ ਕੀਤੇ ਜਾਣਗੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਆਪਾਂ ਨੂੰ ਪਤਾ ਖਾਲਸਾ ਜੀ, ਤਿੰਨ ਨੌਜਵਾਨ ਪੀਲੀਭੀਤ ਦੇ ਵਿੱਚ ਪੰਜਾਬ ਤੇ ਯੂਪੀ ਦੀ ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਇੱਕ ਐਨਕਾਊਂਟਰ ਦੇ ਵਿੱਚ ਇਹ ਤਿੰਨ ਜਿਹੜੇ ਖਾਲਿਸਤਾਨ ਨਾਲ ਸੰਬੰਧਿਤ ਕੋਈ ਫੋਰਸ ਦਾ ਨਾਮ ਦੇ ਕੇ ਇਹਨਾਂ ਨੇ ਕਿਹਾ ਗਾ ਕਿ ਉਹਨਾਂ ਨੂੰ ਅਸੀਂ ਮਾਰ ਮੁਕਾਇਆ, ਤੇ ਜਦੋਂ ਕਿ ਉਹਦੇ 'ਚ ਸੱਚਾਈਆਂ ਕੁਝ ਹੋਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਉਹਨਾਂ ਦੇ ਪਰਿਵਾਰਾਂ ਵੱਲੋਂ ਜੋ ਕੁਝ ਕਿਹਾ ਜਾ ਰਿਹਾ, ਉਹ ਵੀ ਤੁਹਾਡੇ ਨਾਲ ਸਾਂਝ ਪਾਉਣੇ ਆ। ਲੇਕਿਨ ਜਿਹੜਾ ਇੱਕ ਸਬੂਤ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਸਰੇਆਮ ਪਤਾ ਲੱਗਦਾ ਹੈਗਾ ਕਿ ਇਹ ਜਿਹੜਾ ਮੁਕਾਬਲਾ ਇਹ ਬਿਲਕੁਲ ਝੂਠਾ ਕੀਤਾ ਗਿਆ ਗਾ ਔਰ ਉਹਨਾਂ ਮੁੰਡਿਆਂ ਨੂੰ ਫੜ ਕੇ ਮਾਰਿਆ ਗਿਆ ਗਾ। ਇਹਦਾ ਕਿਵੇਂ, ਮਤਲਬ ਤੁਹਾਡੇ ਨਾਲ ਮੈਂ ਉਹ ਗੱਲ ਦੀ ਸਾਂਝ ਪਾਵਾਂਗਾ, ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਗੱਲ ਦੀ ਪਿੱਠ ਭੂਮੀ ਦੇ ਵਿੱਚ ਵੀ ਲੈ ਕੇ ਜਾਣਾ ਚਾਹੁੰਦਾ ਕਿ ਥਾਣਿਆਂ ਦੇ ਉੱਪਰ ਜਿਹੜੇ ਹਮਲੇ ਹੋ ਰਹੇ ਨੇ, ਕੀ ਉਹ ਹਮਲੇ ਵਾਕਿਆ ਹੀ ਕੋਈ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਵੱਲੋਂ ਕੀਤੇ ਜਾ ਰਹੇ ਨੇ, ਜਾਂ ਫਿਰ ਇਹਦੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਨੈਰੇਟਿਵ ਸਿਰਜਿਆ ਜਾ ਰਿਹਾ ਹੈਗਾ ਕਿ ਥਾਣਿਆਂ ਦੇ ਉੱਪਰ ਜਦੋਂ ਕੋਈ ਹਮਲੇ ਕਰੂਗਾ ਤਾਂ ਉਹਦੇ ਨਾਲ ਕੇਂਦਰ ਨੂੰ ਪੰਜਾਬ ਪੁਲਿਸ ਦੇ ਉੱਪਰੋਂ ਜਿਹੜੀ ਕਮਾਨ ਹੈ ਆਪਣੇ ਹੱਥ ਵਿੱਚ ਲੈਣ ਦੇ ਲਈ ਬਹਾਨਾ ਮਿਲਦਾ ਹੈ। ਜਿਵੇਂ ਪਹਿਲਾਂ ਜਿਹੜੀਆਂ ਆਪਣੇ ਸਰਹੱਦਾਂ ਨੇਗੀਆਂ, ਪਾਕਿਸਤਾਨ ਵਾਲੀ ਸਰਹੱਦ ਦੇ ਉੱਪਰ ਜਿਸ ਤਰ੍ਹਾਂ BSF ਨੂੰ ਕਮਾਂਡ ਸੰਭਾਲੀ ਗਈ ਹੈ, ਉਹਨੂੰ ਅੱਗੇ ਕਿਵੇਂ ਵਧਾਇਆ ਜਾਵੇ, ਇਹ ਇੱਕ ਉਹ ਨੈਰੇਟਿਵ ਵੀ ਸਿਰਜਿਆ ਜਾ ਰਿਹਾ ਹੈਗਾ। ਇਹਦਾ ਕੋਈ ਇਸ ਤਰ੍ਹਾਂ ਦੀ ਵੀ ਇਹਦੇ ਵਿੱਚ ਕੋਈ ਨਾ ਕੋਈ ਏਜੰਸੀਆਂ ਦੀ ਜਾਂ ਕਿਸੇ ਦੀ ਹੋਰ ਇਹ ਕੋਈ ਚਾਲ ਹੋ ਸਕਦੀ ਹੈ ਕਿ ਥਾਣਿਆਂ ਦੇ ਉੱਪਰ ਹਮਲੇ ਕਰਕੇ, ਥਾਣਿਆਂ ਦੇ ਉੱਪਰ ਇਸ ਤਰ੍ਹਾਂ ਦਾ ਹਊਆ ਪੈਦਾ ਕਰਕੇ ਆਪਾਂ ਇਹ ਇੱਕ ਤਰ੍ਹਾਂ ਦਾ ਨੈਰੇਟਿਵ ਸਿਰਜ ਦਈਏ ਦੇਸ਼ ਦੇ ਵਿੱਚ ਕਿ ਪੰਜਾਬ ਦੇ ਵਿੱਚ ਤਾਂ ਪੰਜਾਬ ਪੁਲਿਸ ਵੀ ਸੁਰੱਖਿਅਤ ਨਹੀਂ ਹੈਗੀ, ਉਹਨਾਂ ਦੇ ਤਾਂ ਥਾਣੇ ਵੀ ਸੁਰੱਖਿਅਤ ਨਹੀਂ ਹੈਗੇ। ਆਪਾਂ ਇਸ ਪੰਜਾਬ ਪੁਲਿਸ ਤੋਂ ਕਮਾਨ ਲੈ ਕੇ ਕੇਂਦਰੀ ਸੁਰੱਖਿਆ ਜਿਹੜੀਆਂ ਫੋਰਸਾਂ ਨੇ ਉਹਨਾਂ ਦੇ ਹਵਾਲੇ ਕਰ ਦਈਏ। ਇਹ ਨੈਰੇਟਿਵ ਸਿਰਜਣ ਦੇ ਲਈ ਸਭ ਤੋਂ ਵੱਡਾ ਹਥਿਆਰ ਉਹਨਾਂ ਕੋਲੇ ਥਾਣਿਆਂ ਦੇ ਉੱਪਰ ਹਮਲਿਆਂ ਦਾ ਗਾ, ਕਿਉਂਕਿ ਇਹਦੇ 'ਚ ਆਪਾਂ ਨੂੰ ਪਤਾ ਹੈਗਾ ਕਿ ਆਪਾਂ ਕੋਈ ਆਮ ਲੋਕਾਂ ਕੋਲ ਤਾਂ ਇਸ ਚੀਜ਼ ਦੀ ਜਾਣਕਾਰੀ ਹੁੰਦੀ ਨਹੀਂ ਕਿ ਕਿਹਨੇ ਕੀਤਾ ਗਾ। ਲੇਕਿਨ ਜੇਕਰ ਇਸ ਚੀਜ਼ ਨੂੰ ਆਪਾਂ ਸਮਝੀਏ ਕਿ ਕੋਈ ਥਾਣੇ ਦੇ ਉੱਪਰ ਹਮਲਾ ਹੋਣਾ ਕੋਈ ਛੋਟੀ ਗੱਲ ਨਹੀਂ, ਲੇਕਿਨ ਕੋਈ ਵੀ ਨੁਕਸਾਨ ਨਹੀਂ ਹੋਇਆ। ਕੰਧਾਂ ਦੇ ਵਿੱਚ ਮਤਲਬ ਇਸ ਤਰ੍ਹਾਂ ਦਾ ਮਾਰ ਕੇ, ਕੋਈ ਚਾਰ ਇੱਟਾਂ ਦਾ ਨੁਕਸਾਨ ਕਰਕੇ ਜਾਂ ਧਰਤੀ ਤੇ ਟੋਆ ਪਾ ਕੇ ਇਹ ਦਿਖਾਇਆ ਕੀ ਜਾ ਰਿਹਾ ਹੈਗਾ? ਔਰ ਉਹਨੂੰ ਬਚਾਉਣ ਦੀ ਖਾਤਰ ਪੰਜਾਬ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਕਿ ਕੰਧਾਂ ਉੱਚੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਕੰਧ ਉੱਚੀ ਕਰਨ ਦੇ ਨਾਲ ਮੈਨੂੰ ਦੱਸੋ ਕਿ ਕਿਹੜਾ ਉਹਨਾਂ ਦਾ ਬਚਾਅ ਹੋਣ ਵਾਲਾ ਹੈ? ਕੰਧ ਦੇ ਉੱਪਰ ਦੀ ਹੱਥ ਗੋਲਾ ਕੋਈ 7 ਫੁੱਟ ਦੀ ਕੰਧ ਉੱਪਰ ਦੀ ਵੀ ਵਗਾ ਕੇ ਸਿੱਟ ਦੂਗਾ, ਕੋਈ 14 ਫੁੱਟ ਦੀ ਕੰਧ ਦੇ ਉੱਪਰ ਦੀ। ਇਹ ਮਤਲਬ ਕਹਿਣ ਦਾ ਭਾਵ ਸਿਰਫ ਔਰ ਸਿਰਫ ਨੈਰੇਟਿਵ ਸਿਰਜਣ ਦੀਆਂ ਗੱਲਾਂ ਨੇ, ਔਰ ਉਹਦੀ ਆੜ ਦੇ ਵਿੱਚ ਇਸੇ ਤਰ੍ਹਾਂ ਨੌਜਵਾਨਾਂ ਨੂੰ ਮਾਰਨ ਦੇ ਲਈ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਨ ਦੇ ਲਈ ਇੱਕ ਰਾਹ ਖੁੱਲ੍ਹਦਾ ਹੈਗਾ। ਹੁਣ ਗੱਲ ਕਰਦੇ ਹਾਂ ਆਪਾਂ ਕਿ ਇਹ ਜਿਹੜਾ ਮੁਕਾਬਲਾ, ਇਹਦੀ ਸੱਚਾਈ ਕਿਵੇਂ ਸਾਹਮਣੇ ਆਈ ਹੈ, ਇਸ ਮੁਕਾਬਲੇ ਨੂੰ ਆਪਾਂ ਝੂਠਾ ਕਿਵੇਂ ਕਹਿ ਸਕਦੇ ਹਾਂ? ਕਿਉਂਕਿ ਜੋ ਇਹਨਾਂ ਨੇ ਉਸ ਤਰ੍ਹਾਂ ਉਸ ਦਿਨ ਦਿੱਤੀ ਜਾਣਕਾਰੀ ਕਿ ਦੋ AK-47 ਮਿਲੀਆਂ ਨੇ, ਹੋਰ ਅਸਲਾ ਮਿਲਿਆਗਾ, ਇਹਦਾ ਮਤਲਬ ਕਿ ਪੂਰਾ ਮੁਕਾਬਲਾ ਹੋਇਆ, ਸਾਹਮਣੇ ਗੋਲੀਆਂ ਚੱਲੀਆਂ ਤੇ ਪੁਲਿਸ ਦੀ ਜਵਾਬੀ ਗੋਲਾਬਾਰੀ ਦੇ ਵਿੱਚ ਉਹ ਮਾਰੇ ਗਏ। ਲੇਕਿਨ ਕੱਲ੍ਹ ਜਦੋਂ ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਲੜਕੇ ਦਾ ਸੰਸਕਾਰ ਕਰਨ ਲੱਗੇ, ਤਾਂ ਉਹਦੇ ਜਦੋਂ ਕੱਪੜੇ ਲਾਹ ਕੇ ਉਹਨੂੰ ਨਵ੍ਹਾਉਣ ਲੱਗਦੇ ਨੇ, ਤਾਂ ਉਹਦੇ ਸਰੀਰ ਦੇ ਉੱਪਰ ਇੱਕ ਵੀ ਗੋਲੀ ਦਾ ਕੋਈ ਨਿਸ਼ਾਨ ਨਹੀਂ ਲੱਭਦਾ। ਹੁਣ ਇਹਦੇ ਵਿੱਚ ਲੋਕਾਂ ਨੂੰ ਉਸੇ ਸਮੇਂ ਇਹ ਜਿਹੜੀ ਪਹਿਲਾਂ ਸ਼ੱਕ ਸੀਗਾ ਝੂਠੇ ਪੁਲਿਸ ਮੁਕਾਬਲੇ ਦਾ, ਉਹ ਸੱਚਾ ਹੁੰਦਾ ਜਾਪਿਆ ਕਿ ਜੇਕਰ ਗੋਲੀ ਨਾਲ ਨੌਜਵਾਨ ਦੀ ਮੌਤ ਹੋਈ ਆ, ਮੁਕਾਬਲੇ ਦੇ ਵਿੱਚ ਜੇਕਰ ਉਹਨਾਂ ਦੀ ਮੌਤ ਹੋਈ ਆ, ਤਾਂ ਫਿਰ ਉਹਨਾਂ ਦੇ ਗੋਲੀ ਲੱਗੀ ਕਿਉਂ ਨਹੀਂ? ਜੇਕਰ ਉਹਦੇ ਗੋਲੀ ਨਹੀਂ ਲੱਗੀ ਤਾਂ ਫਿਰ ਉਹ ਨੌਜਵਾਨ ਦੀ ਮੌਤ ਕਿਵੇਂ ਹੋਈ ਆ? ਇਹਦਾ ਮਤਲਬ ਤਾਂ ਸਿਰਫ ਇਹੀ ਹੈ ਕਿ ਉਹਨੂੰ ਪਹਿਲਾਂ ਫੜਿਆ ਗਿਆ, ਫੜ ਕੇ ਤਸ਼ੱਦਦ ਕੀਤਾ ਗਿਆ, ਉਸ ਤੋਂ ਬਾਅਦ ਉਹਦੀ ਜਿਹੜੀ ਤਸ਼ੱਦਦ ਦੇ ਨਾਲ ਮੌਤ ਹੋਈ ਹੈ। ਨਹੀਂ ਤਾਂ ਇੱਕੋ ਇੱਕ ਮਾਮਲਾ ਹੁੰਦਾ ਕਿ ਸਾਹਮਣੇ ਹਥਿਆਰ, ਉਹ ਗੋਲੀਆਂ ਚਲਾ ਰਹੇ ਨੇ, ਉਧਰੋਂ ਪੁਲਿਸ ਗੋਲੀਆਂ ਚਲਾ ਰਹੀ ਆ ਤੇ ਉਹਨਾਂ ਦੇ ਵਿੱਚੋਂ ਪੁਲਿਸ ਦੀਆਂ ਗੋਲੀਆਂ ਨਾਲ ਬੰਦਾ ਹਲਾਕ ਹੁੰਦਾ ਹੈਗਾ। ਇਸ ਕਰਕੇ ਇਹ ਗੱਲ ਬਿਲਕੁਲ ਹੁਣ ਜਿਹੜੀ ਪਹਿਲਾਂ ਸ਼ੱਕ ਸੀਗੀ, ਉਹਨੂੰ ਹੁਣ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਇਹ ਗੱਲ ਦੀ ਸੱਚਾਈ ਜਿਹੜੀ ਹੈਗੀ ਆ ਸਾਹਮਣੇ ਆਈ ਆ। ਔਰ ਉਹਨਾਂ ਨੇ ਸੰਸਕਾਰ ਕਰਨ ਤੋਂ ਮਾਪਿਆਂ ਨੇ ਜਵਾਬ ਦਿੱਤਾ ਸੀ, ਲੇਕਿਨ ਕਿਸੇ ਡੀਐਸਪੀ ਵੱਲੋਂ ਆ ਕੇ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ। ਆਪਾਂ ਨੂੰ ਪਤਾ ਹੈਗਾ ਕਿ ਅਫਸਰ ਜਦੋਂ ਮੌਕੇ ਤੇ ਆ ਕੇ ਕੋਈ ਭਰੋਸਾ ਦਿਵਾਉਂਦੇ ਨੇ ਤਾਂ ਲੋਕ ਭਰੋਸੇ ਦੇ ਵਿੱਚ ਆ ਜਾਂਦੇ ਨੇ, ਪਰ ਭਰੋਸਾ ਬਾਰ-ਬਾਰ ਤੋੜਿਆ ਜਾਂਦਾ ਹੈ। ਹੁਣ ਆਪਾਂ ਕਾਲੇ ਪਾਣੀ ਵਾਲੇ ਮਾਮਲੇ 'ਚ ਆਪਾਂ ਦੇਖ ਕੇ ਹਟੇ ਆਂ, ਵੱਡੇ ਵੱਡੇ ਅਫਸਰਾਂ ਨੇ ਆ ਕੇ ਉਹ ਜਿਹੜਾ ਮੋਰਚਾ ਸੀਗਾ ਉਹਦੇ ਵਿੱਚ ਵਾਅਦੇ ਕਰਕੇ ਮੋਰਚਾ ਚੁਕਾਤਾ ਤੇ ਉਸ ਤੋਂ ਬਾਅਦ ਫੇਰ ਮੁੱਕਰ ਗਏ। ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ, ਆਪਾਂ ਨੂੰ ਪਤਾ ਹੀ ਹੈ, ਪਰ ਫਿਰ ਵੀ ਜਿਹੜਾ ਉਸ ਸਮੇਂ ਦਾ ਮਾਹੌਲ ਹੁੰਦਾ ਹੈ, ਉਹ ਮੌਕੇ ਵਾਲੇ ਜਿਹੜੇ ਉੱਥੇ ਲੋਕ ਨੇ ਉਹ ਜਾਣਦੇ ਨੇ ਕਿ ਉਹਨਾਂ ਨੇ ਡੀਐਸਪੀ ਸਾਹਿਬ ਦੇ ਕਿਸ ਗੱਲ ਦੇ ਉੱਪਰ ਭਰੋਸਾ ਕਰਕੇ ਸੰਸਕਾਰ ਕੀਤਾਗਾ, ਕਿਉਂਕਿ ਜੇਕਰ ਉਹਦਾ ਸੰਸਕਾਰ ਨਾ ਹੁੰਦਾ ਤਾਂ ਉਹ ਇੱਕ ਬਹੁਤ ਵੱਡਾ ਸਬੂਤ ਜਿਹੜਾ ਹੈਗਾ ਸੀਗਾ ਝੂਠੇ ਪੁਲਿਸ ਮੁਕਾਬਲੇ ਦਾ, ਉਹਨਾਂ ਦੇ ਕੋਲੇ, ਉਹਨਾਂ ਦੇ ਹੱਥ ਲੱਗਿਆ ਹੋਇਆ ਸੀਗਾ, ਜਿਹੜਾ ਕਿ ਹੁਣ ਉਹਨੂੰ ਇੱਕ ਤਰ੍ਹਾਂ ਪੁਲਿਸ ਵੱਲੋਂ ਮਿਟਾ ਦਿੱਤਾ ਗਿਆਗਾ। ਪਰ ਇਸ ਗੱਲ ਨੂੰ ਤੁਸੀਂ ਕਿਵੇਂ ਸਮਝਦੇ ਹੋ? ਕੀ ਇਹ ਪੰਜਾਬ ਦੇ ਵਿੱਚ ਉਹੀ ਕਾਲਾ ਦੌਰ ਫਿਰ ਸ਼ੁਰੂ ਹੋ ਗਿਆ? ਕੀ ਇਹ ਬੇਅੰਤ ਕੇਪੀਐਸ ਗਿੱਲ ਉਹਨਾਂ ਦੀਆਂ ਜਿਹੜੀਆਂ ਰੂਹਾਂ ਨੇ ਉਹ ਫਿਰ ਪੰਜਾਬ ਪੁਲਿਸ ਦੇ ਵਿੱਚ ਜਾਂ ਯੂਪੀ ਪੁਲਿਸ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ ਜਾਂ ਆ ਗਈਆਂ ਨੇ? ਇਹਦੇ ਬਾਰੇ ਕਮੈਂਟ ਕਰਕੇ ਜਰੂਰ ਤੁਸੀਂ ਆਪਣੀ ਜਾਣਕਾਰੀ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।